ਬਾਹਾਂ ਥੱਲੇ ਕਰ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ? ਪਿਛਲੇ ਦਿਨੀ ਪ੍ਰਸ਼ਾਸਨ ਮੰਡੀ ਬੰਦ ਕਰਵਾਉਣ ਆਇਆ ਸੀ ਤੁੰਗਵਾਲੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਸਤਪਾਲ ਸਿੰਘ ਰਤੀਆ। ਅਸੀਂ ਇਸ ਮੰਡੀ ਦੇ ਉੱਤੇ ਤੁੰਗਵਾਲੀ ਯੂਟਿਊਬਰ ਹਾਂ, ਘੱਟੋ ਘੱਟ ਸਾਡੀ 10-12 ਬੰਦੇ ਦੀ ਟੀਮ ਆ। ਅਸੀਂ ਇੱਥੇ ਹਰ ਵੀਰਵਾਰ ਕਾਫੀ 3-4 ਸਾਲ ਤੋਂ ਵੀਡੀਓ ਬਣਾਉਣ ਆਉਂਦੇ ਸੀਗੇ ਤੇ ਸਾਡੀਆਂ ਵੀਡੀਓ ਦੇਖ ਕੇ ਕਾਫੀ ਸਾਰੇ ਵੀਰ, ਜਦੋਂ ਇਸ ਮੰਡੀ ਦੀ ਵੀਡੀਓ ਜਾਂਦੀ ਆ, ਅਦਰ ਕੰਟਰੀਆਂ 'ਚ ਵੀ ਜਾਂਦੀ ਆ, ਅਦਰ ਸਟੇਟਾਂ 'ਚ ਵੀ ਜਾਂਦੀ ਆ, ਕਾਫੀ ਸਾਰੇ ਨੌਜਵਾਨ ਸਾਡੀਆਂ ਵੀਡੀਓ ਵੇਖ ਕੇ ਕਮੈਂਟ ਕਰਦੇ ਕਿ ਬਾਈ ਜੀ ਬੜਾ ਧੰਨਵਾਦ ਹੈ ਜਿਹੜੀ ਤੁਸੀਂ ਆਹ ਅਸੀਂ ਮੰਡੀ ਵੇਖੀ ਤੁਹਾਡੇ ਕਰਕੇ, ਤੇ ਬਹੁਤ ਦੂਰ ਦੂਰੋਂ ਚੱਲ ਕੇ ਲੋਕ ਇਸ ਮੰਡੀ ਦੇ ਨਾਲ ਜੁੜੇ ਨੇ। ਤੇ ਆਪਣਾ ਜਿਹੜਾ ਬੀਟਲ ਬੱਕਰੀਆਂ, ਬਰਬਰੀ ਬੱਕਰੀਆਂ, ਸਰੋਹੀ, ਜਮਨਾਪਾਰੀ, ਸਾਨੂੰ ਕੱਖ ਵੀ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ ਸੀ ਕਿ ਬੀਟਲ ਬੱਕਰੀਆਂ ਦਾ ਕੀ ਹਿਸਾਬ ਕਿਤਾਬ ਆ। ਤਾਂ ਬਹੁਤ ਸਾਰੇ ਲੋਕ, ਅਸੀਂ ਵੀ ਉਹਨਾਂ ਦੇ ਵਿੱਚੋਂ ਆ ਕਿ ਅਸੀਂ ਬੀਟਲ ਬੱਕਰੀਆਂ ਸ਼ੌਂਕ ਰੱਖਣ ਲੱਗੇ ਆ ਤੇ ਬਹੁਤ ਸਾਰੇ ਇਸ ਮੰਡੀ ਦੇ ਨਾਲ ਜੁੜੇ ਹੋਏ ਨੇ। ਪਿਛਲੀ ਮੰਡੀ ਜਦੋਂ ਅਸੀਂ ਇੱਥੇ ਆਏ ਤਾਂ ਦੇਖਿਆ ਕਿ ਕਾਫੀ ਸਾਰੀ ਪੁਲਿਸ ਪ੍ਰਸ਼ਾਸਨ ਇੱਥੇ ਲੱਗੀ ਹੋਈ ਆ ਤੇ ਜਿੰਨੇ ਬੱਕਰੀ ਪਾਲਕ ਦੂਰੋਂ ਨੇੜਿਓਂ ਚੱਲ ਕੇ ਆਏ ਸੀ, ਸਾਰੇ ਪਿੰਡ ਦੀਆਂ ਜੂਹਾਂ ਤੋਂ ਬਾਹਰਲੇ ਪਾਸੇ ਖੜੇ ਆ, ਤਾਂ ਉਹ ਬਹੁਤ ਜ਼ਿਆਦਾ ਨਿਰਾਸ਼ ਸੀਗੇ। ਇਹ ਤਾਂ ਪਿੰਡ ਦੇ ਮੋਹਤਬਰ ਬੰਦਿਆਂ ਦੇ ਸਮਝਾਉਣ ਤੇ ਉਹਨਾਂ ਨੂੰ ਟਿਕ ਟਿਕਾ ਰੱਖਣਾ ਪਿਆ, ਨਹੀਂ ਤਾਂ ਇੱਥੇ ਬਹੁਤ ਕੋਈ ਅਣਸੁਖਾਵੀ ਘਟਨਾ ਵੀ ਘਟ ਸਕਦੀ ਸੀਗੀ, ਕਿਉਂਕਿ ਇੰਨੇ ਗੁੱਸੇ ਦੇ ਵਿੱਚ ਸੀਗੇ, ਬਹੁਤ ਦੂਰੋਂ ਦੂਰੋਂ ਚੱਲ ਕੇ ਆਏ ਸੀ, ਭੁੱਖੇ ਤਿਹਾਣੇ ਚੱਲ ਕੇ ਆਏ ਸੀ। ਇੱਥੇ ਲੰਗਰ ਪਾਣੀ, ਛਾਂ, ਬੇਜ਼ਬਾਨ ਜਾਨਵਰ ਹੁੰਦੇ ਨੇ, ਛੋਟੇ ਛੋਟੇ ਮੇਮਣੇ, ਬੱਕਰੀਆਂ, ਔਰ ਕਈ ਤਾਂ ਲੇਡੀਜ਼ ਦੇ ਨਾਲ, ਬੱਚਿਆਂ ਦੇ ਨਾਲ ਵੀ ਇੱਥੇ ਆਉਂਦੇ ਨੇ ਮੰਡੀ ਦੇ ਵਿੱਚ। ਤੇ ਜਦੋਂ ਉਹਨਾਂ ਨੇ ਵੇਖਿਆ ਕਿ ਪ੍ਰਸ਼ਾਸਨ ਉਹਨਾਂ ਨੂੰ ਬਿਲਕੁਲ ਇੰਨੀ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਪਿੰਡ ਦੀ ਜੂਹ ਦੇ ਬਾਹਰ ਹੀ ਖੜੇ ਨੇ ਉਹ, ਧੁੱਪਾਂ ਦੇ ਵਿੱਚ ਛੋਟੇ ਛੋਟੇ ਦਰਖਤਾਂ ਦੀਆਂ ਥੱਲੇ ਖੜੇ ਨੇ ਉਹ, ਤਾਂ ਕਾਫੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਇਹ ਤਾਂ ਮੈਨੂੰ ਲੱਗਦਾ ਕਿ ਉਹ ਉਹਨਾਂ ਦੀ ਸਿਆਣਪ ਹੈ ਬੱਕਰੀ ਪਾਲਕਾਂ ਦੀ ਕਿ ਉਹਨਾਂ ਜਿਹੜੇ ਪਿੰਡ ਦੇ ਮੋਹਤਬਾਰਾਂ ਦੇ ਸਮਝਾਉਣ ਤੇ ਉਹ ਸ਼ਾਂਤ ਰਹੇ ਨੇ, ਨਹੀਂ ਤਾਂ ਉਹ ਧਰਨਾ ਲਾਉਣ ਦੀਆਂ ਵੀ ਵਿਉਂਤਾਂ ਕਰ ਰਹੇ ਸੀ, ਨਾਅਰੇ ਲਾਉਣ ਦੀਆਂ ਵਿਉਂਤਾਂ ਕਰ ਰਹੇ ਸੀ ਤੇ ਧੱਕੇ ਨਾਲ ਮੰਡੀ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਸੀਗੇ। ਸੋ ਡਾਕਟਰ ਬਲਵਿੰਦਰ ਸਿੰਘ ਮਾਨ ਹੋਰਾਂ ਦੀ ਟੀਮ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਬੈਠੇ ਰਹੋ, ਆਪਾਂ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਮੰਡੀ ਨੂੰ ਇਸੇ ਤਰ੍ਹਾਂ ਚੱਲਦੀ ਰਹਿਣਾ ਚਾਹੀਦਾ। ਇਹ ਇਕੱਲੀ ਡਾਕਟਰ ਬਲਵਿੰਦਰ ਸਿੰਘ ਮਾਨ ਹੋਰਾਂ ਦੀ ਮੰਡੀ ਹੈ ਨਹੀਂ ਗੀ, ਕਿਉਂਕਿ ਸਾਰੇ ਪਿੰਡ ਦੀ, ਪਿੰਡ ਤੁੰਗਵਾਲੀ ਦਾ ਨਾਮ ਜਿਹੜਾ ਕਿ ਬਹੁਤ ਦੂਰ ਤੱਕ ਇਹ ਫੈਲਿਆ ਹੋਇਆ ਹੈਗਾ। ਸੋ ਨੌਜਵਾਨ ਵੀਰ ਇਹਦੇ ਵਿੱਚ ਬਹੁਤ ਜੁੜੇ ਹੋਏ ਨੇ ਨਸ਼ਿਆਂ ਨੂੰ ਛੱਡ ਕੇ। ਕਾਫੀ ਵੀਰ ਤਾਂ ਮੈਂ ਦੇਖਿਆ ਜਿਹੜੇ ਕਹਿੰਦੇ ਜਦੋਂ ਦੇ ਅਸੀਂ ਬੱਕਰੀਆਂ ਰੱਖਣ ਲੱਗੇ ਹਾਂ ਤਾਂ ਸਾਡੇ ਨਸ਼ੇ ਟੁੱਟ ਗਏ ਨੇ। ਕਾਫੀ ਸਾਰੇ ਮੈਂ ਬਜ਼ੁਰਗ ਦੇਖੇ ਨੇ ਜਿਹੜੇ ਮੰਡੀ ਨੂੰ ਦੇਖ ਕੇ ਮੰਡੀ 'ਚ ਆਉਂਦੇ ਨੇ, ਡਿਪਰੈਸ਼ਨ ਦੀਆਂ ਗੋਲੀਆਂ ਖਾਂਦੇ ਸੀ, ਹੁਣ ਉਹ ਇੱਥੇ ਮੰਡੀ ਦੇ ਵਿੱਚ ਆ ਕੇ ਬੜਾ ਸੋਹਣਾ ਟਾਈਮ ਪਾਸ ਕਰਦੇ ਨੇ। ਕੋਈ ਮੇਮਣਾ ਖਰੀਦ ਲੈਂਦੇ ਆ, ਕੋਈ ਵੇਚ ਲੈਂਦੇ ਆ, ਕੋਈ ਜਾਨਵਰਾਂ ਦੇ ਨਾਲ ਖਰੀਦ ਵੇਚ ਕਰਕੇ ਤਾਂ ਬੜਾ ਸੋਹਣਾ ਇੱਥੇ ਸਿਸਟਮ ਚੱਲਿਆ ਹੋਇਆ ਜੀ। ਮੈਂ ਤਾਂ ਸਲੂਟ ਕਰਦਾ, ਵਾਰ-ਵਾਰ ਹਮੇਸ਼ਾ ਕਹਿਣਾ ਹੁੰਦਾ ਤੁਸੀਂ ਕਿ ਇਹ ਮੰਡੀ ਦਾ ਉਪਰਾਲਾ ਕਿਵੇਂ ਕੀਤਾ ਤੇ ਕਿਵੇਂ ਹੋ ਗਿਆ। ਇਹ ਸਰਕਾਰਾਂ ਨੂੰ ਕਰਨਾ ਚਾਹੀਦਾ ਸੀਗਾ। ਹਾਲਾਂਕਿ ਜਿਹੜਾ ਇਹ ਕੰਮ ਬਲਵਿੰਦਰ ਸਿੰਘ ਮਾਨ ਹੋਰਾਂ ਨੇ ਕੀਤਾ, ਇਹ ਸਰਕਾਰਾਂ ਨੂੰ ਚਾਹੀਦਾ ਸੀਗਾ ਕਿ ਜਿਹੜੀਆਂ ਕਿਤਾਬਾਂ ਦੇ ਵਿੱਚ ਕਹਿੰਦੀਆਂ ਨੇ ਸਹਾਇਕ ਧੰਦੇ ਅਪਣਾਓ, ਤਾਂ ਉਹ ਸਹਾਇਕ ਧੰਦਿਆਂ ਬਾਰੇ ਕੀ ਕੀਤਾ ਉਹਨਾਂ ਨੇ? ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਵੀ ਨਹੀਂ ਕਰਨ ਦੇ ਰਹੀਆਂ। ਇਹ ਕਾਫੀ ਸੋਚਣ ਵਾਲਾ ਵਿਸ਼ਾ। ਮੈਂ ਕਹੂੰਗਾ ਕਾਫੀ ਐਜੂਕੇਟਡ ਵੀਰ ਅੱਗੇ ਆਉਣ, ਆ ਵੀ ਰਹੇ ਨੇ, ਪਿੰਡੀ ਪਿੰਡੀ ਕਮੇਟੀਆਂ ਬਣੀਆਂ ਹੋਈਆਂ ਨੇ। ਕੱਲ ਦੀਆਂ ਕਾਫੀ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਬੱਕਰੀ ਪਾਲਕ ਇਕੱਠੇ ਹੋ ਰਹੇ ਨੇ। ਸੋ ਆਪਾਂ ਵੀ ਇਕੱਠੇ ਹੋ ਕੇ ਬੇਨਤੀ ਕਰ ਸਕਦੇ
ਲੱਗਦਾ ਨੀ ਜਿਵੇਂ ਕਿ ਪ੍ਰਸ਼ਾਸਨ ਪਹੁੰਚ ਗਿਆ ਮੰਡੀ ਬੰਦ ਕਰਵਾਉਣ ਦੇ ਲਈ, ਵੀ ਜਿਹੜੇ ਮੰਡੀਆਂ ਦੇ ਤੁੰਗਵਾਲੀ ਵਿੱਚ ਹੋਰ ਨਸ਼ਾ ਵੀ ਬਹੁਤ ਸਾਰਾ ਵਿਕ ਰਿਹਾ ਹੈ, ਉੱਥੇ ਕਿਉਂ ਨਹੀਂ ਪਹੁੰਚਦਾ ਪ੍ਰਸ਼ਾਸਨ?
ਬਹੁਤ ਜ਼ਿਆਦਾ ਜੀ। ਮੇਰੀ ਤਾਂ ਇੱਕ ਅਫਸਰ ਨਾਲ ਗੱਲ ਵੀ ਹੋਈ ਸੀ, ਮੈਂ ਕਿਹਾ ਸਰ ਇਹ ਗੈਰ ਕਾਨੂੰਨੀ ਕਿਵੇਂ ਹੋ ਸਕਦੀ ਹੈ, ਗੈਰ ਕਾਨੂੰਨੀ ਨਸ਼ੇ ਕਿਉਂ ਨਹੀਂ ਹੈਗੇ?
ਮੈਂ ਨਾ ਵੀਡੀਓ ਵੀ ਪਾਈ ਹੈ ਜੀ ਕਿ ਚਿੱਟਾ ਗੈਰ ਕਾਨੂੰਨੀ ਕਿਉਂ ਨਹੀਂ ਹੈਗਾ, ਨਜਾਇਜ਼ ਸ਼ਰਾਬ ਵਿਕਦੀ ਹੈ ਹਰ ਰੋਜ਼ ਨਸ਼ਿਆਂ ਦੇ ਨਾਲ। ਇਸੇ ਪਿੰਡ ਦੇ ਵਿੱਚ ਵੀ ਮੈਨੂੰ ਥੋੜ੍ਹਾ ਟਾਈਮ ਹੋ ਗਿਆ ਦੇਖਦੇ ਨੂੰ ਜੀ, ਕਾਫੀ ਨੌਜਵਾਨਾਂ ਦੀ ਡੈਥ ਹੋ ਚੁੱਕੀ ਹੈ। ਸਾਡੇ ਪਿੰਡਾਂ ਦੇ ਵਿੱਚ, ਆਲ ਓਵਰ ਪੰਜਾਬ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਜੀ, ਥਾਂ ਥਾਂ ਤੇ ਚਿੱਟਾ, ਥਾਂ ਥਾਂ ਤੇ ਜਿਹੜੀ ਸ਼ਰਾਬਾਂ, ਨਜਾਇਜ਼ ਨਸ਼ੇ, ਟੀਕੇ, ਬਹੁਤ ਬੁਰਾ ਹਾਲ ਹੈ ਨਸ਼ੇ ਦਾ ਜੀ।
ਤੇ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਆ ਪਿੰਡ ਤੁੰਗਵਾਲੀ ਦੇ, ਲੱਗਦਾ ਨਹੀਂ ਵੀ ਹੋਰ ਰਸਤਾ ਅਪਣਾਉਣਗੇ ਫਿਰ ਜੇ ਮੰਡੀ?
ਬਿਲਕੁਲ ਅਪਣਾਉਣਗੇ ਜੀ। ਕਿੱਧਰ ਨੂੰ ਜਾਵੇ ਨੌਜਵਾਨ? ਆਪਾਂ ਨੌਜਵਾਨ ਦਾ ਦੋਸ਼ ਕੱਢ ਦਿੰਦੇ ਹਾਂ ਜੀ, ਮਾਂ ਪਿਓ ਦਾ, ਸਰਕਾਰਾਂ ਨੂੰ ਮਾਂ ਪਿਓ ਹੀ ਕਹਿ ਸਕਦੇ ਹਾਂ ਜੀ ਮੇਰੇ ਖਿਆਲ। ਸੋ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਕਿਉਂ ਸਾਡੇ ਨੌਜਵਾਨ ਇੱਧਰ ਨੂੰ ਜਾ ਰਿਹਾ। ਕੋਈ ਉਹਨਾਂ ਨੂੰ ਕਿਸੇ ਨਾ ਕਿਸੇ ਕਿੱਤੇ ਨਾਲ ਰੁੱਝੇ ਰਹਿਣ ਤਾਂ ਉਹਨਾਂ ਨੂੰ ਨਸ਼ੇ ਵੱਲ ਜਾਣ ਦਾ ਧਿਆਨ ਨਹੀਂ ਰਹਿੰਦਾ ਜੀ, ਧਿਆਨ ਨਹੀਂ ਜਾਂਦਾ। ਪਰ ਇਹ ਉਹੀ ਕਿੱਤੇ ਖੋਹ ਕੇ ਤਾਂ ਨੌਜਵਾਨ ਗਰੰਟੀ ਹੈ।